ਵਾਹ, ਆਹ ਦੇਖ ਲਓ ਕੀ ਗੱਲਾਂ ਬਾਤਾਂ ਨੇ, ਅਗਾੜੀ ਪਿਛਾੜੀ ਦਾ ਥਣ ਲੱਗਿਆ ਬਾਬੇ ਕੋਈ।
ਪੰਜੇ ਮਈਆਂ 'ਚ ਯਾਰ ਕੋਈ ਘਾਟ ਨਹੀਂ ਹੈਗੀ ਕੱਢ ਸਕਦਾ। ਥਣ ਕਿਹੜਾ ਲੱਗਿਆ ਇਹਨੂੰ ਕਰਮ ਵਾਲੀ ਨੂੰ, ਉੱਤੋਂ ਹੱਡੀ ਦੇਖੀ ਕਿਹੜੀ ਲੱਗੀ ਆ।
ਇਹਨੂੰ ਕੱਦ ਕਾਠ ਮਤਨੇ ਤਾਂ ਤੈਨੂੰ ਦੁਬਾਰੇ
ਹੈਪੀ ਆ ਸਾਰਾ 50 ਗ੍ਰਾਮ ਪਾਣੀ ਰੱਖਾਂਗੇ ਵਿੱਚ।
ਹਾਂ
ਉਰੇ ਬੰਦੇ ਆਉਂਦੇ ਨੇ, ਨਜ਼ਰ ਨਹੀਂ ਲੱਗਦੀ ਤੈਨੂੰ ਵੀ, ਮੈਂ ਅੱਗੇ ਤੋਂ ਦੱਸਦਾ।
ਹਾਂ,
ਬੋਲੇ ਵਾਲੀ ਮੈਂ 50 ਗ੍ਰਾਮ ਪਾਣੀ ਰੱਖ ਲੈ ਜੇ ਕਈ ਵਾਰੀ ਹੁਣ ਆਪਣੇ ਬੰਦੇ ਆਉਂਦੇ ਨਾ।
ਠੀਕ ਹੈ, ਨਜ਼ਰ ਨਹੀਂ ਲੱਗਦੀ ਓਏ। ਲੈ ਅੱਜ ਨਵਾਂ ਦੱਸਿਆ ਤੈਂ ਵੀ ਵਿੱਚ 50 ਗ੍ਰਾਮ ਰੱਖੇ।
ਹਾਂ, ਆਪਣੇ ਲਾਣੇਦਾਰ ਦਾ ਦੱਸਿਆ ਹੋਇਆ ਕੋਈ 50 ਬਸ ਊਂ ਘੁੱਟ ਕੇ ਆਪਣਾ ਮਨ ਹੋ ਜਾਂਦਾ ਵੀ ਪਾਣੀ ਆ ਦੁੱਧ ਚ ਦੇਖ ਹੈਪੀ।
ਹਾਂ, ਸੁਣਦਾ ਖੜਕਾ ਮੁੰਡਾ ਤੈਨੂੰ?
ਹਾਂ ਹਾਂ,
ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਦੀ ਵੀਡੀਓ ਬਣਾਵਾਂਗੇ ਨਾ ਜਿਹੜੀ ਸਪੈਸ਼ਲ ਹੋਊਗੀ। ਐਨ ਟਾਈਮ ਕਹਿੰਦੇ ਵੀ ਮਹੀਨਾ ਜੂਨ ਦਾ ਚੱਲਦਾ, ਦੁੱਧ ਦੀ ਹਰੇਕ ਬੰਦੇ ਨੂੰ ਲੋੜ ਆ, ਪਰ ਜਿਹੜੀਆਂ ਅੱਜ ਮਈਆਂ ਨੇ ਨਾ, ਇਹ ਗਰਮੀ 'ਚ ਵੀ 17-18 ਕਿਲੋ ਦੁੱਧ ਦੇਣ ਦਾ ਦਮ ਰੱਖਦੀਆਂ ਨੇ ਤੇ ਔਨ ਰਿਕਾਰਡ, ਐ ਕੱਲੀਆਂ ਗੱਲਾਂ ਨਹੀਂ, ਕੱਲੇ ਰਿਕਾਰਡ ਦਿਖਾਵਾਂਗੇ ਤੁਹਾਨੂੰ। ਬਾਕੀ ਅੱਜ ਮਈਆਂ ਮੈਂ ਤੁਹਾਨੂੰ ਪੰਜ ਦਿਖਾ ਦੂੰਗਾ, ਐਟਮ ਬੰਬ ਵਰਗੀਆਂ ਝੋਟੀਆਂ, ਨਵਾਂ ਹਾਣ। ਤੁਸੀਂ ਨੇ ਕੀ ਕਰਨਾ, ਤੁਸੀਂ ਨੇ ਵੀਡੀਓ ਲਾਸਟ ਤੱਕ ਦੇਖਣੀ ਆ, ਲਾਈਕ ਸ਼ੇਅਰ ਕਮੈਂਟ ਕਰਨੇ ਨੇ ਤੇ ਮਈਆਂ ਦੇਖੀ ਜਾਇਓ ਤੁਸੀਂ ਵੀ ਕੀ ਗੱਲਾਂ ਬਾਤਾਂ ਨੇ, ਕੀ ਕੁਆਲਿਟੀ।
ਦੇਖਦੀ ਆ
ਅੰਦਰ ਲਿਆ, ਅੰਦਰ ਲਿਆ, ਅੰਦਰ ਐਨ ਇੱਕ ਤੋਂ ਇੱਕ ਚੜ੍ਹਦੀ ਪੜਤੇ ਮਿਲਾ ਦਾ। ਮੇਨ ਗੱਲ ਨਾ, ਚੀਜ਼ਾਂ ਤਾਂ ਅਸਲ ਹੈਗੀਆਂ ਮਿੱਤਰੋ, ਨਾਲ ਉਹਨਾਂ ਦੇ ਜ਼ਰੂਰੀ ਹੁੰਦੇ ਨੇ ਭਾਅ। ਕਿਉਂ ਕਈ ਵਾਰੀ ਝੋਟੀਆਂ ਮਿਲ ਜਾਂਦੀਆਂ ਨੇ, ਜੇ ਭਾਏ 4-5 ਲੱਖ ਹੋਵੇ ਤਾਂ ਵੀ ਗੱਲ ਬਣਦੀ ਨਹੀਂ, ਪਰ ਕੁਆਲਿਟੀ ਤੁਹਾਨੂੰ ਮੈਂ ਉਹੀ ਚੈਂਪੀਅਨ ਹੀ ਦਿਖਾ ਦੂੰਗਾ, ਰੇਟ ਦਵਾ ਦੂੰਗਾ ਨਾਰਮਲ ਮੱਝਾਂ ਵਾਲੇ, ਜਿਹੜੇ ਆਪਣੇ ਨਾਰਮਲ ਮੱਝਾਂ ਦੇ ਰੇਟ ਚੱਲਦੇ ਆ ਨਾ, ਉਹ ਰੇਟ 'ਚ ਤੁਹਾਨੂੰ ਚੈਂਪੀਅਨ ਝੋਟੀਆਂ ਮਿਲਣਗੀਆਂ। ਅੱਜ ਤੁਸੀਂ ਬਸ ਦਿਲ ਥਾਮ ਕੇ ਬੈਠੇ ਰਹੋ। ਜਿਹੜੇ ਭਰਾ ਨੂੰ ਪਸ਼ੂ ਦੀ ਲੋੜ ਹੈ, ਉਹ ਇੱਕ ਫੋਨ ਅਲੱਗ ਤੋਂ ਚੱਕ ਕੇ ਰੱਖੋ ਨੰਬਰ ਮਿਲਾਉਣ ਵਾਸਤੇ, ਕਿਉਂਕਿ ਇਦਾਂ ਨਾ ਹੋਵੇ ਇਦਾਂ ਦਾ ਮੌਕਾ ਇੰਨੇ ਘੱਟ ਰੇਟ 'ਚ। ਕਿਉਂ ਮੈਨੂੰ ਪਹਿਲਾਂ ਬਾਈ ਨੇ ਸਾਰੇ ਰੇਟ ਸਮਝਾਤੇ, ਕਹਿੰਦਾ ਵੀ ਅੱਜ ਆਪਾਂ ਨੇ ਰੇਟ ਉਹ ਕਰਨੇ ਆ, ਬਹੁਤ ਕਰਾ ਲਿਆ। ਕਹਿੰਦਾ ਕਈ ਵਾਰੀ ਹੁੰਦਾ ਨਾ ਵੀ ਹਰੇਕ ਤੁਸੀਂ ਇਹ ਵੀਡੀਓ 'ਚ ਦੇਖਦੇ ਹੋ ਬਾਈ ਦੇ ਰੇਟ ਥੋੜੇ ਜ਼ਿਆਦਾ ਕਰਦਾ, ਕਿਉਂ ਥੋੜੀ ਜਿਹੀ ਕੁਆਲਿਟੀ ਜ਼ਿਆਦਾ ਵਧੀਆ ਲੈਂਦਾ ਬਾਈ।
ਉਹਦੇ ਸਿੰਘਾਂ ਦੇ ਹੱਥ ਮਾਰੀ ਹੈ, ਸਿੰਘਾਂ ਦੇ ਹੱਥ ਮਾਰ
ਕਹਿੰਦਾ ਪਰ ਅੱਜ ਯਾਰ ਇਹ ਸੋਚ ਕੇ ਚੱਲਿਆ ਮੈਨੂੰ ਨਫਾ ਬਣੇ ਨਾ ਬਣੇ, ਵੀ ਕਮੈਂਟਾਂ 'ਚ ਤੁਸੀਂ ਐਂ ਕਹਿਣਾ ਵੀ ਬਾਕੀ ਜਾਇਜ਼ ਹੈ, ਬਸ ਆਹੀ ਗੱਲਬਾਤ ਹੋਵੇ ਵੀ ਰੇਟ ਨਾ ਬਾਕੀ ਜਾਇਜ਼ ਨੇ।
ਮਾਰਦੇ ਸਾਰੀਆਂ
ਬਾਕੀ ਤੁਸੀਂ ਦੱਸੋਗੇ, ਮੈਨੂੰ ਜਾਇਜ਼ ਲੱਗੇ, ਤੁਸੀਂ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਲੱਗੇ ਹਨਾ। ਲੈ ਬਾਕੀ ਆਪਾਂ ਗੱਲਬਾਤ ਕਰਵਾ ਦਿੰਨੇ ਆ। ਵੀਡੀਓ ਬਣਾਉਣ ਲੱਗੇ ਅੱਜ ਦੀ ਪਿੰਡ ਲੇਲ ਖੁਰਦ, ਜ਼ਿਲ੍ਹਾ ਸੰਗਰੂਰ, ਨੇੜੇ ਲਹਿਰਾ ਗਾਗਾ। ਜਦੋਂ ਆਪਾਂ ਲਹਿਰੇ ਗਾਗੇ ਤੋਂ ਹਰਿਆਣੇ ਵੱਲ ਨੂੰ ਨਿਕਲਦੇ ਆ ਨਾ, ਜਾਖਲ ਸਾਈਡ ਜਾਂਦੇ ਆ, ਤਾਂ ਪਹਿਲਾ ਪਿੰਡ ਆਉਂਦਾ ਲੇਲ ਖੁਰਦ, ਅੱਗੇ ਲੇਲ ਕਲਾਂ, ਅੱਗੇ ਆ ਜਾਂਦਾ ਬੱਲਰਾ ਜਾਖਲ।
ਸਾਰੀਆਂ ਨੇ
ਤੇ ਇਹ ਪਿੰਡ ਲੇਲ ਖੁਰਦ ਬਿਲਕੁਲ ਇਹਦੇ ਰੋਡ ਦੇ ਉੱਤੇ ਵਸਿਆ ਹੋਇਆ ਪਿੰਡ ਆ, ਜਿਹੜਾ ਆਪਣਾ ਲਹਿਰੇ ਗਾਗੇ ਤੋਂ ਪਾਤੜਾਂ ਰੋਡ ਆ। ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਸੰਧੂ, ਕੀ ਹਾਲ ਆ?
ਕੀ ਗੱਲਬਾਤ ਆ ਅੱਜ?
ਗੱਲਬਾਤ ਬਸ ਸੇਵਾ ਕਰੀ ਜਾਂਦੇ ਆ।
ਸੇਵਾ।
ਕਾਲੀਆਂ ਮਾਈਆਂ ਦੀ। ਹੋਰ ਸੁਣਾ, ਗੋਹਾ ਕੱਢੀ ਹੁਣ?
ਅੱਜ ਫਿਰ ਕੈ ਨੇ?
ਅੱਜ ਆਪਣੇ ਕੋਲੇ ਪੰਜ ਨੇ ਸੰਧੂ।
ਝੋਟੀਆਂ ਪੰਜ ਨੇ। ਵੀਡੀਓ ਥੋੜੀ ਟਾਈਮ ਬਾਅਦ ਹੈ, ਹਨਾ?
ਵੀਡੀਓ ਤਾਂ ਫਿਰ ਆਪਾਂ ਹੀ ਆ, ਮਾਲ ਸੁੱਖ ਨਾਲ ਆਪਣਾ ਵਿਕੀ ਜਾਂਦਾ। ਆਪਣੇ ਕੋਲੇ ਪੱਕੇ ਬੰਦੇ ਵੇਚਣ ਬੂਚਣ ਵਾਲੇ, ਡੈਰੀਆਂ ਵਾਲੇ, ਉਹ ਬਾਹਲੇ ਹੁੰਦੇ ਆ ਲੈਣ ਮਾਲ।
ਠੀਕ ਹੈ।
ਹੈ, ਇਹ ਤਾਂ ਮਤਲਬ ਕਿ ਊਂ ਸੱਪ ਛੱਡਦਾ ਨੇ ਆਪਾਂ ਇੱਕ ਅੱਧਾ।
ਠੀਕ ਹੈ।
ਜਦੋਂ ਸ਼ੌਂਕ ਜਿਹਾ ਜੀ ਕਰੇ।
ਠੀਕ ਹੈ।
ਹਾਂ, ਬਾਕੀ ਅੱਜ ਮਈਆਂ ਸਾਫ ਸੁਥਰੀਆਂ ਤੀਆਂ। ਮੈਂ ਵੀਡੀਓ ਪਾ ਲਾਣੇ ਬਾਈ ਯਾਰ।
ਵਿਕ ਤਾਂ ਸਾਰਾ ਕੁਝ ਹੀ ਜਾਂਦਾ ਹੁੰਦਾ ਹੈ, ਪਰ ਦਿਖਾਉਣ ਨੂੰ ਇਹਨਾਂ ਨੂੰ ਜੀ ਕਰਦਾ ਵੀ ਆਹ ਦਿਖਾ ਦਈਏ।
ਵਿਕੀ ਜਾਂਦਾ। ਦਿਖਾਉਣ ਨੂੰ ਜੀ ਕਰਦਾ। ਤੇ ਬਾਕੀ ਵਿੱਚ ਭਾਅ ਭੂ ਤੇ ਗਰਾਰੀ ਅੜ ਜਾਂਦੀ ਆ, ਅਗਲਾ ਕਹਿੰਦਾ ਭਾ ਅੱਜ। ਬਾਕੀ ਮੈਂ ਭਾ ਵੀ ਯਾਰ ਵੱਡੀਆਂ ਵੱਡੀਆਂ ਮਈਆਂ ਨੇ ਕਈਆਂ ਦਾ ਸਿਆਲ ਚ 2-2.5 ਲੱਖ ਰੇਟ ਪਾਉਂਦੇ ਸੀ, ਅੱਜ ਬਾਹਲੇ ਮੰਦੇ ਪਾ ਦਾਂਗੇ।
ਬਾਹਲੇ ਮੰਦੇ ਪਾ ਦਾਂਗੇ।
ਹਾਂ ਹਾਂ ਹਾਂ।
ਬਾਹਲਾ ਮੰਦਾ ਕਰ ਦਾਂਗੇ ਮਾਰਕੀਟ ਇੱਕਦਮ।
ਆਹ ਝੋਟੀ ਆ ਹੁਣ ਬਾਈ। ਜੇ ਤਾਂ ਅਸਲ ਤਾਂ ਇਹ 20 ਕਿਲੋ ਦਊ, ਨਹੀਂ 18, ਮੇਰੀ ਅੰਦਰਲੀ ਨੀਤ ਆਈ ਮੈਂ ਤਿਆਰ ਕਰਕੇ ਵੇਚੂ। 17 ਕਿਲੋ ਇਹਦਾ ਦਿੱਤਾ ਹੋਇਆ।
ਇਹਦਾ ਰੇਟ ਵੀ ਸਰਪ੍ਰਾਈਜ਼ ਹੈ ਲਾਸਟ 'ਚ।
ਸਰਪ੍ਰਾਈਜ਼ ਇਹਦਾ ਲਾਸਟ ਤੇ ਦੱਸੂ।
ਲਾਸਟ 'ਚ ਰੇਟ ਦੱਸਣਾ।
ਪਰ ਜਿੱਦੇ ਦਾ ਮੈਂ ਦੁੱਧ ਤਿਆਰ ਕਰ ਲਿਆ ਤਾਂ 50,000 ਰੁਪਿਆ ਆਪਾਂ ਕਹਿ ਕੇ ਵੱਧ ਲੈਣਾ ਵੀਰੇ। ਪਰ ਲੋਕ ਦੇਣਗੇ ਮੈਨੂੰ।
ਠੀਕ ਹੈ।
ਹਾਂ।
ਅੱਜ ਵੀ ਬਾਹਲਾ ਪੜਤਾ ਮਿਲਾਉਣਾ ਮੈਨੂੰ।
ਸਰਪ੍ਰਾਈਜ਼ ਤਾਂ ਯਾਰ ਇੱਕ ਝੋਟੀ ਪਰਸੋਂ ਸੂਈ ਤੀ, ਪਰਸੋਂ ਵਾਲੀ ਰਾਤ ਦਾ ਚੌਥਾ ਦਿਨ ਸੂਈ ਨੂੰ ਅੱਜ।
ਹਾਂ।
3 ਦਿਨ ਹੋ ਗਏ ਤੀ। ਉਹਦਾ ਰਾਤ ਬੱਚਾ ਮਰ ਗਿਆ, ਉਹ ਵੀ ਸਰਪ੍ਰਾਈਜ਼ ਹੋ ਗਿਆ ਲੋਕਾਂ ਵਾਸਤੇ। ਉਹਦਾ ਨਹੀਂ ਵੇਚਦੇ ਇੱਕ ਡੇਢ ਦੀ, ਇੱਕ 60 ਦੀ, ਉਹ ਵੀ ਅੱਜ ਆਫਰੇ ਦੇਵਾਂਗੇ।
ਉਹ ਵੀ ਆਫਰੇ ਦੇਵਾਂਗੇ।
ਠੰਡੀ ਇੰਨੀ ਆ ਜਿੰਨੀ ਵੀ ਕਹਿ ਲਓ।
ਲੈ ਲਾਸਟ ਤੱਕ ਦੇਖੋ, ਜਿਵੇਂ ਆਹ ਪਹਿਲਣ ਕੱਟੀ ਆ ਗਈ।
ਆਹ ਪਹਿਲਣ ਕੱਟੀ ਆ, ਇਹਦੇ ਥੱਲੇ 13 ਡੱਬੇ ਦੁੱਧ ਦੇ ਨੇ ਬਾਈ ਠੰਡੇ ਕਰਮੇ।
ਆ ਦੇਖੋ।
ਹੈ, ਇਹਦੇ ਥੱਲੇ ਇਹ ਚੀਜ਼ਾਂ ਨੇ ਹੈਪੀ, ਐਂ ਬਹਿ ਜਾ ਲੈ। ਇਹ ਨਹੀਂ ਵੀ ਲੱਤ ਚੱਕ ਜਾਣੀ ਇਹਨੂੰ ਐਂ ਚੋ ਲੈ ਪੁੱਤ ਓਏ।
ਰਾਜੂ ਦਿੜਬੇ ਵਾਲਾ ਕੀ ਕਹਿੰਦਾ ਹੁੰਦਾ, ਇਹ ਬਰੀਡਾਂ ਦਾ ਮੁੱਲ ਥੋੜੀ ਹੈ ਕੋਈ, ਐ ਬਰੀਡਾਂ ਨੇ ਬਰੀਡਾਂ।
ਆ ਦੇਖੀ ਲੈ, ਇਹ ਨਹੀਂ ਵੀ ਪੈਰ ਚੱਕ ਦੇਣੀ ਹੈਪੀ, ਚੀਜ਼ਾਂ ਨੇ।
ਹਾਂ
ਇਹ ਪਹਿਲਣ ਕੱਟੀ ਆ ਬਾਈ। ਇੱਧਰ ਮਾਰੀ ਥਣਾਂ ਤੇ ਆ ਕੇ ਕੈਮਰਾ।
ਹਾਂ, ਆ ਦੇਖੋ ਏ।
ਆ ਚਾਂਦਨੀ ਵਾਲੀ ਆ, ਦੁੱਧ ਵਾਲੀ ਆ। ਲੈ ਪੁੱਤ ਓਏ ਲੈ, ਇੱਕ ਇੱਕ ਐਂ ਕੁੱਟੀਆਂ ਪੱਟਦੀ ਆ।
ਹੂੰ ਹੂੰ
ਹੈ
ਬਾਹਲੀ ਸਪੈਸ਼ਲ ਆ।
ਚੀਜ਼ਾਂ ਨੇ ਯਾਰ। ਹੁਣ ਆ ਝੋਟੀ ਦਾ ਬੱਚਾ ਮਰ ਗਿਆ ਹੈਪੀ, ਖਰੇਟ ਬਣਾਤਾ।
ਹਾਂ ਹੂੰ,
ਹਟ ਪੁੱਤਾ ਪਰਾਂ ਹੋ ਤੂੰ। ਹਾਂ, ਆ ਝੋਟੀ ਬੋਲੇ ਚੋਂ ਖਾਲੀ ਆ।
ਠੀਕ ਹੈ।
ਆਹ ਝੋਟੀ ਦੂਜਾ ਸੂਆ।
ਝੋਟੀਆਂ ਦਿਖਾਵਾਂਗੇ ਤੁਹਾਨੂੰ ਪੰਜ। ਲੈ ਇਹ ਤੋਂ ਸ਼ੁਰੂ ਕਰ ਦਈਏ।
ਆਹ ਝੋਟੀ ਬਾਈ ਅੱਜ ਚੌਥਾ ਦਿਨ ਸੂਈ ਨੂੰ ਆ, 3 ਦਿਨ ਸੂਈ ਨੂੰ ਇਹਨੇ ਬੱਚਾ ਮਰ ਗਿਆ ਰਾਤ, ਖਰੇਟ ਬਣਾਤਾ।
ਹਾਂ, ਠੀਕ ਹੈ,
ਨਹੀਂ ਵੇਚਣ ਨੂੰ ਝੋਟੀ ਡੇਢ ਦੀ 1.60 ਦੀ ਵੇਚਦੇ ਬਾਈ।
ਠੀਕ ਹੈ,
ਉਹ ਮਈਆਂ ਤੇ ਡੰਗ ਤੇ ਨੇ, ਇਹ ਮੈਂ ਖਾਲੀ ਆ ਬਾਈ।
ਠੀਕ ਹੈ।
ਇਹ ਆ ਲੈ ਖਰੇਟ ਪਿਆ ਹੈਪੀ, ਆ ਧਾਰ ਮਾਰ ਨੱਕ ਤੇ ਆ ਬਹਿ ਜਾ ਕਰਮ ਵਾਲੀ ਥੱਲੇ, 1 ਮਿੰਟ ਚ ਤਾੜਿਓ।
ਹਾਂ ਹਾਂ, ਠੀਕ ਹੈ। ਠੰਡੀ ਵਾਲੀ ਆ ਓਏ।
ਕੋਈ ਮਰਜ਼ੀ ਮੰਗਾਵੇ ਬਾਈ, ਖਰੇਟ ਤੇ ਨਿਗਾਹ ਮਾਰ ਲੈ।
ਹਾਂ, ਚਵਾਈ ਵੀ ਬੰਬਾ ਬਈ।
ਹੈ ਚ ਬਾਈ, ਪਰ ਮੇਰਾ 30,000 ਦੀ ਝੰਡੋ ਚੁਦੀ ਆ, ਦੇਖ ਲੈ ਇੱਧਰ ਦੀ ਲੈ।
ਹਾਂ, ਨਹੀਂ ਨਫਾ ਹੁੰਦਾ ਕਿਤੇ ਟੋਟਾ, ਕਦੇ ਨਫਾ।
ਟੁੱਟ ਬਾਈ, ਵਪਾਰ ਹੈ ਇਹ, ਚਲੋ ਪਰ ਕੋਈ ਲੈ ਜੇ, ਆਪਣੀ ਗਰੰਟੀ ਹੋਊ ਬਾਈ ਸਾਰੀ।
ਹਾਂ।
ਇਹਦਾ ਖਰੇਟ ਤਾਂ ਭਾਵੇਂ ਸਾਈਡ ਤੇ ਟੰਗ ਦੇ ਕੋਈ।
ਹਾਂ। ਆਉਂਦੀ ਆ ਉੱਡੀ ਓਏ।
ਸਾਂਭ ਹੀ ਲੈਂਦੀ ਬਾਈ ਇਹਦੇ ਬਿਨਾਂ।
ਹਾਂ।
ਇਹਦਾ ਇੱਕ ਹੋਰ ਆ, ਇਹ ਵੀ ਪਰਾਂ ਪਰ ਰੱਖ ਦੇ, ਥਾਪੀ ਮਾਰ ਕੇ ਚੋ ਲਾ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ।
ਐਡੀ ਭਾਗ ਵਾਲੀ ਆ।
ਬੰਨ੍ਹ ਦੇ।
ਆ ਜਾ ਪੁੱਤ।
ਆ ਦੇਖ ਓਏ, ਦੂਜਾ ਸੂਆ।
ਅਸਲਾ ਬਾਈ 1.60 ਦੀ ਝੋਟੀ ਵੇਚਣੀ ਸੀ।
ਹਾਂ। ਅੱਜ ਕਿੰਨੇ ਦੀ ਦੇ ਦਾਂਗੇ? ਹੁਣ ਦੁੱਧ ਕਿੰਨਾ?
10 ਕਿਲੋ ਤੋਂ ਸਟਾਰਟ ਆ ਬਾਈ।
ਠੀਕ ਹੈ।
11 ਕਿਲੋ, ਹੁਣ ਤਾਂ ਕਿਤੇ ਕਿਲੋ ਵੱਧੇ ਦੇਊਗੀ, ਬੱਚੇ ਵਾਲਾ ਵੀ ਆਪੇ ਚੁੰਘਣਾ।
ਹਾਂ।
ਪਰ ਹੈਪੀ ਆਜੂ, ਦੇਖੀ ਇੰਨੇ ਟਾਈਮ ਚ ਆਪਾਂ ਧਾਰਾਂ ਨਹੀਂ ਮਾਰੀਆਂ ਨੇ।
ਠੀਕ ਹੈ।
ਦੇਖ ਚੀਜ਼, ਇਹ ਠੰਡੀ ਆ, ਦੇਖ ਲੈ ਹੈਪੀ, ਸਭ ਤੋਂ ਵੱਡੀ ਗੱਲ ਤਾਂ ਦੇਖੀ ਲੈ। ਐਂ ਚੋ ਲਾ ਕਰਮ ਵਾਲੀ ਲੈ। 14-15 ਕਿਲੋ ਦੁੱਧ ਬਾਈ ਠੰਡਾ ਪਾਈ ਜਾਊਗੀ, ਜੇ ਕਿਸੇ ਦੇ ਵੱਧ ਸਾਂਭ ਹੋਈ ਤਾਂ ਵੱਧ ਪਾ ਦੂਗੀ।
ਠੀਕ ਹੈ।
ਹੈ ਵੇਚਣ ਦਾ ਇਹ ਝੋਟੀਆਂ ਨੂੰ ਡੇਢ ਦੀ, ਇੱਕ ਡੇਢ ਦੀ, 60 ਦੀ ਕਹਿੰਦੇ ਆ, ਇਹਦੇ ਮੁਕਾਬਲੇ ਦੀਆਂ ਨੇ, ਇਹਦੇ ਨਾਲ ਹਲਕੀਆਂ ਨੇ। ਪਰ ਇਹ ਝੋਟੀ ਆਪਾਂ 1,32,000 ਦੀ ਦੇਵਾਂਗੇ, 2000 ਛੋੜ।
1,32,000 ਚੋਂ 2000 ਹੋਊ ਛੋੜ। 1,30,000 ਦੀ ਝੋਟੀ ਕਹਿੰਦਾ ਆਪਾਂ ਦੂਸਰਾ ਸੂਆ ਦੇ ਦਾਂਗੇ।
ਹਾਂ, ਪੱਟ ਜਾ ਤੂੰ ਦੇ।
ਐਨ ਕਿਸੇ ਨੇ ਅੱਜ ਦੀ ਘੜੀ ਉਹੀ ਗੱਲ ਆ।
ਸੀਲ ਇੰਨੀ ਆ ਯਾਰ, ਕਿਸੇ ਦੇ ਜੇ ਪੈਰ ਵੀ ਚੱਕ ਗਈ ਜਾ ਕੇ, ਗਰੰਟੀ ਆ।
ਗਰੰਟੀ।
ਸੂਈ 4 ਦਿਨਾਂ ਤੋਂ ਪੰਜਵਾਂ ਦਿਨ ਹੋਇਆ ਸੂਈ ਨੂੰ। ਆਪਾਂ ਨੂੰ ਉਹ ਵੀ ਜੁਰਮਾਨਾ, ਕੋਈ ਮਰਜ਼ੀ ਵੀਡੀਓ ਸੇਵ ਕਰ ਲੈ।
ਮੈਲੇ ਚੱਲੂ।
ਹਾਂ, ਬੱਚਾ ਕੱਟੀ ਮਗਰ ਦੀ ਵੀਡੀਓ ਪਾਉਂ ਸਪੈਸ਼ਲ।
ਹਾਂ।
ਲਾਉਣ ਨੂੰ ਤਾਂ ਹੈਪੀ 2000 ਦਾ ਬੱਚਾ ਮਿਲ ਜਾਂਦਾ, ਇਹਨੇ ਕਿਹੜਾ ਕੁਝ ਕਹਿਣਾ।
ਹਾਂ।
ਪਰ ਆਪਾਂ ਉਹ ਕੰਮ ਨਹੀਂ ਕਰਨਾ, ਇਹਨੇ ਦੁੱਧ ਦੇਣਾ ਵਿਚਾਰੀ ਨੂੰ, ਦੁੱਧ ਕਿਸੇ ਨੇ ਚੋਈ ਜਾਣਾ।
ਜਿਹੜੀ ਰੁੱਤ ਚੱਕਾਂ ਦਾ ਦੁੱਧ
ਕਿਉਂਕਿ ਜਿਹੜਾ ਇਹਦਾ ਰੇਟ ਹੋ ਗਿਆ ਪੰਜੇ ਮਹੀਆਂ ਚੋਂ, ਇਹਨੇ ਸਾਰਿਆਂ ਨਾਲੋਂ ਪਹਿਲਾ ਨੰਬਰ ਚੱਕਣਾ। ਸਭ ਤੋਂ ਵੱਡੀ ਗੱਲ ਸੀਲ ਦੀ ਆ, ਲੈ ਲੈ।
ਠੰਡੀ
ਇਹਨੂੰ ਪੈਰ ਚਕਾ ਦੇ। ਮਤਲਬ ਇਹ ਨਹੀਂ ਵੀ ਪੈਰ ਚੱਕ ਲੂ ਇਹ, ਇਹਦੀ ਹਿੰਮਤ ਹੀ ਨਹੀਂ।
ਠੰਡੀ ਬਾਹਲੀ ਆ, ਠੰਡੀ ਬਾਹਲੀ ਆ, ਰੇਟ ਉਹੀ ਗੱਲ ਆ।
ਮੈਨੂੰ ਲੋਕ ਕਹਿੰਦਾ ਮੇਰੀ, ਮੈਂ ਚਲੋ ਹੁਣ ਤਾਂ ਆਪਾਂ ਮੰਨ ਲੈ ਰਖਿਆ ਵੀ ਤੇਰੇ ਰੇਟ ਵੱਧ ਨੇ, ਪਰ ਬਾਈ ਕੋਈ ਜਿਹੜਾ ਹੁਣ ਤੂੰ ਦੇਖਦਾ, ਜਿਹੜੀ ਆਪਣੇ ਚ ਕੁਆਲਿਟੀ ਆ, ਹਰ ਇੱਕ ਬੰਦੇ ਚ ਤੈਨੂੰ ਨਹੀਂ ਮਿਲਣੀ। ਦੇਖ ਲੈ, ਮਗਰ ਦੀ ਚੋ ਲਾ, ਬੱਚਾ ਮਰੀ ਮੈਂਹ ਬੈਠਣ ਦੇ ਦੂ? ਲੈ ਖਿੱਚੀ ਚੱਲ ਭੈਣ।
ਗਾਲੇ ਜੀਭਾਂ ਮਾਰੀ ਜਾਂਦੀ ਆ, ਦੇਖ ਦੇਖ।
ਖਿੱਚੀ ਚੱਲ ਇਹਨੂੰ। ਹੈ ਕੀ ਕਹਿਣਾ ਇਹਨੇ ਕਰਮ ਵਾਲੀ ਨੇ।
ਸਹੀ ਗੱਲ ਆ ਬਾਈ, 1,30,000 ਦੀ।
1,30,000।
1,30,000 ਦੀ। ਬਸ ਤਾਂ ਤੁਸੀਂ ਲਾਸਟ ਤੇ 20 ਕਿਲੋ ਵਾਲੀ ਦਾ ਰੇਟ ਦੱਸਿਓ, ਹੈਰਾਨ ਹੋ ਜਾਓਗੇ ਹੈਰਾਨ। ਬਣੇ ਰਹੋ ਬਸ। ਲੈ ਆ ਬਈ ਆ ਕੱਟੀ।
ਝੋਟੀ ਦੂਜਾ ਸੂਆ ਬਾਈ, ਬੋਲੇ ਚੋਂ ਖਾਲੀ ਹੋਈ ਆ।
ਹਾਂ।
ਕੱਟੀ ਮਗਰ ਆ, ਦੇਖੀ ਆ ਬੱਚੇ ਦੇ ਮਾਰੀ ਹੰਦੂ।
ਬਾਹਲੀ ਸਪੈਸ਼ਲ ਆ।
ਹਾਂ ਬਾਈ, 11-12 ਕਿਲੋ ਤੋਂ ਸਟਾਰਟ ਹੋ 16 ਕਿਲੋ ਦੁੱਧ ਦਊ ਇਹ ਮੈਂ।
ਆ ਦੇਖੋ, ਜਮੀ ਗਿੱਲਾ ਨਾੜੂ। ਉਹ ਫੈਵੀਕਵਿੱਕ ਨਾਲ ਚੇਪਿਆ ਹੋਇਆ ਵੀ ਹੁੰਦਾ ਕਈਆਂ ਦੇ ਨਾੜੂ।
ਉਹ ਬੱਚਾ ਤਾਂ ਦੇਖ ਰਿਹਾ ਜਾ।
ਹਾਂ, ਇਹਦਾ ਗਿੱਲਾ ਨਾੜੂ ਹੈ ਜਮੀ, ਕਈ ਨਾੜੂ ਸਾਂਭ ਕੇ ਰੱਖਦੇ ਆ, ਹੁੰਦਾ ਸਾਰਾ ਕੁਝ ਹੋ ਜਾਂਦਾ।
ਉਹ ਮੈਂ ਇਹਦੇ ਥੱਲੇ ਤਾਂ ਮੇਰੇ ਮੁੰਡੇ ਨੂੰ ਵੀ ਬਿਠਾ ਲੂੰ ਮੈਂ, ਉਹ ਨਿੱਕਾ ਜਿਹਾ।
ਹਾਂ।
ਇਹ ਬੈਠੀ ਉਹਦੇ ਥੱਲੇ ਉਹ।
ਉਹਦੀ ਧਾਰ ਮਾਰ ਦੇ ਥੱਲੇ ਲੱਗੀ ਲਵੇ ਉਹਦੇ।
ਇਹ ਦੂਜਾ ਸੂਆ।
ਦੇਖੀ, ਬੱਚੇ ਵੀ ਉਹਦੀ ਧਾਰ ਕੱਢ ਰਿਹਾ, ਨਹੀਂ ਵੀ ਪੈਰ ਨਹੀਂ ਚੱਕੂਗੀ। ਲੈ ਦੇਖੀ, ਇਹਨੂੰ ਧਾਰ ਦੇ ਦੇ, ਵੈਸਾ ਧਾਰ ਦੇ ਦੇ ਪੁੱਤ, ਚੋਈ ਜਾਂਦਾ ਦੇਖ ਲੈ।
ਆਏ ਹਾਏ ਹਾਏ ਹਾਏ।
ਲੈ ਮਗਰ ਨੂੰ ਧਾਰ ਮਾਰ ਦੇ ਇੱਕ।
ਇਹ ਆਉਣ ਵਾਲੇ ਟਾਈਮ ਦਾ ਟੌਪਰ ਵਪਾਰੀ ਹੈ ਇਹ ਆਉਣ ਵਾਲੇ ਦਾ।
ਉਰਲੇ ਥਣ ਚ ਮਾਰ ਦੇ, ਉਰਲੇ ਚ।
ਭੋਲੀ ਬਾਹਲੀ ਆ, ਹਨਾ?
ਬਾਹਲੀ ਬਈ ਯਾਰ, ਕੋਈ ਸਾਰਾ ਟੱਬਰ ਦਾ ਧਾਰ ਸਿੱਖ ਲੂ। ਜਿਹੜਾ ਬੱਚਾ ਨਾ ਮਰਦਾ, ਮੈਂ 1,60,000 ਰੁਪਏ ਲੈਣਾ।
ਏਕਮ ਸਿੱਖ ਜਾਏਗਾ ਧਾਰ ਓਏ? ਕਿਵੇਂ ਮਾਰਦਾ ਸੀ ਥਾਪੀ? ਆ ਤੇਰੇ ਨਾ ਭੋਲੀ ਹੈ, ਭੋਲੀ ਹੈ, ਉਹਦਾ ਕਹਿਣਾ ਹੋਰ ਕਿਤੇ ਨਾ ਮਰਵਾ ਲਈਂ ਥਾਪੀ ਕਿਤੇ। ਇਹ ਬਾਈ ਕੀ ਇਹਦੀ ਗੱਲਬਾਤ ਆ?
ਇਹ ਦੂਜਾ ਸੂਆ ਸੰਧੂ।
ਹਾਂ।
ਬੋਲੇ ਜੋ ਖਾਲੀ ਹੈ, 11-12 ਕਿਲੋ ਤੋਂ ਸਟਾਰਟ।
11-12 ਕਿਲੋ ਤੋਂ ਸਟਾਰਟ।
ਯਾਰ, ਇਹੀ ਜਿਹੀਆਂ ਕੱਟੀਆਂ ਸੰਧੂ ਸਿਆਲ ਚ ਵੇਚੀਆਂ ਨੇ ਬਾਈ, 81 ਦੀਆਂ, 75 ਦੀਆਂ, 70 ਦੀਆਂ, 65 ਦੀਆਂ।
ਹਾਂ।
ਪਰ ਅੱਜ ਦਾ ਰੇਟ ਕਿਹੜਾ ਕੱਟੀ ਦਾ? ਜਿੱਦੇ ਕੱਟੀ 15 ਕਿਲੋ ਦੁੱਧ ਕਰ ਗਈ, ਲੇਵਾ ਲੈ ਕੇ ਤੁਰਦੀ ਨਹੀਂ ਬਾਈ।
ਅੱਜ ਕਿੰਨੇ ਦੀ?
ਮੇਰੇ ਘਰੇ ਅਗਲਾ 4 ਦਿਨ ਚੋ ਲੇ, 11 ਕਿਲੋ ਬੋਲਾ ਚਵਾ ਕੇ ਦਊਂ ਠੰਡਾ ਕਰਕੇ।
ਠੀਕ ਹੈ।
ਅੱਜ ਦਾ ਰੇਟ 1,45,000 ਹੋਊ ਕੱਟੀ ਦਾ।
ਅੱਜ 1 ਲੱਖ 45,000 ਦੀ।
45,000 ਦੀ ਕੱਟੀ। ਇਹ ਕੰਪੀਟੀਸ਼ਨ ਆ।
ਹਾਂ।
ਕੰਧ ਤੇ ਕੰਧ ਵੀਡੀਓ ਪੈਂਦੀ ਆ।
ਹਾਂ।
ਪਿੰਡ ਬੰਦੇ ਉਹ ਵੀ ਆਪਣੇ ਘਰੇ ਆਉਂਦੇ ਆ, ਜਿਹੜੇ ਲੋਕਾਂ ਦੇ ਜਾਂਦੇ ਆ, ਆਪਣੇ ਉਹਨਾਂ ਦੇ ਆਉਂਦੇ ਆ।
ਹਾਂ।
ਵੀ ਅਗਲਾ ਆਪਣੇ ਘਰੇ ਵੜੇ ਤਾਂ ਹੈਰਾਨ ਜਾਵੇ ਵੀ ਅਹੀਂ ਜੀ ਝੋਟੀਆਂ ਦੇ ਆਹ ਰੇਟ।
ਆਹ ਰੇਟ।
ਜੇ ਅੱਜ ਪੰਜ ਵੀ ਵਿਕਦੀਆਂ ਨੇ 3-3 ਹਜ਼ਾਰ ਨਾਲ, ਬਹੁਤ ਕੁਛ।
ਹਾਂ। ਬਹੁਤ ਕੁਛ ਹੈ।
ਨਗਦ ਰੁਪਈਆਂ ਨੂੰ ਯਾਰ, ਬਸ ਜਿੰਨੇ ਜੇਬ 'ਚ ਪੈਂਦੇ ਨੇ ਓਨੇ ਚੰਗੇ ਨੇ।
ਹਾਂ। ਠੀਕ ਹੈ।
ਕਾਲੀਆਂ ਕਰ ਕਰ ਬਥੇਰੀਆਂ ਦੇਖ ਲਈਆਂ।
ਠੀਕ ਹੈ, ਕੰਮ ਕਰਨਾ ਜਾਇਜ਼ ਮਾਰ ਜਾਂਦੇ
ਨਾੜਾ ਦੇਖੀ ਬਈ ਯਾਰ, ਅਗਲਾ ਕਹਿੰਦਾ ਲੈ। ਮੈਂ ਆਪ ਵੇਚੀਆਂ ਨੇ 81 ਦੀਆਂ, 70 ਦੀਆਂ। ਇਹਨੂੰ ਵੇਚਣ ਮੈਂ 81 ਦੀ ਵੀ ਜਾਣਦਾ।
ਹਾਂ।
ਮੈਂ 1 ਮਿੰਟ 'ਚ 81 ਦੀ ਟੋਕਨ ਪਾ ਕੇ ਭੇਜ ਦੇਣੀ ਆ ਪਿਕਅਪ 'ਚ ਵੀ ਜਾ ਤੂੰ।
ਹਾਂ।
ਪਰ ਆਪਾਂ ਨੇ ਉਹ ਕੰਮ ਨਹੀਂ ਕਰਨਾ।
ਆਪਾਂ ਜੇਬ 'ਚ ਹੀ ਪਾਉਣੇ ਆ।
ਜੇਬ 'ਚ ਪਾਉਣੇ ਨੇ।
ਜੇਬ 'ਚ ਪਾਉਣੇ ਆ।
ਹੁਣ ਆਹ ਕੱਟੀ ਆ ਪਹਿਲਣ ਆ ਵੀਰੇ।
ਹਾਂ।
ਹੈ ਛਿੱਗੀ।
ਹਾਂ।
ਛੇ ਠੰਡੀ।
ਵੱਡੀ ਬਹੁਤ ਹੈ ਬਾਈ ਯਾਰ।
ਵੱਡੀ ਤੇ ਐਡੀ ਮੈਂਹ ਯਾਰ ਦੂਜੇ ਸੂਏ ਵੀ ਨਹੀਂ ਹੁੰਦੀ।
ਹੂੰ।
ਠੰਡੀ ਸੀਲ ਇੰਨੀ ਕਰਮ ਵਾਲੀ ਲੈ।
ਹੂੰ।
ਦੇਖੀ ਹੈਪੀ, ਕਹਿ ਨਾ ਅਗਲਾ ਬਾਈ।
ਕੀ ਖਵਾਉਣਾ ਹੈ?
ਤੇ ਇਹ ਬਾਈ ਟਹਾਣੇ ਤੂੰ ਨਾ ਗੱਡੀ ਦੇ ਬ੍ਰੇਕ ਨਹੀਂ ਲਾਦੇ, ਵੱਡਾ ਪੁਲ ਉੱਤਰ ਕੇ ਫੇਰ ਮੱਝਾਂ ਦੀ ਸਟਾਰਟਿੰਗ ਕਰਦੇ ਆਂ।
ਕਿ ਨਸਲ ਇਹ ਹੈ?
ਖਰੀਦ ਸ਼ੁਰੂ ਜਦੋਂ ਸ਼ਹਿਰ ਚ ਵੜ ਜਾਈਏ। ਦੇਖ, ਲੋਕਾਂ ਦੀਆਂ ਮਈਆਂ ਫਰਾਟੇ ਮਾਰਦੀ ਹੁੰਦੀਆਂ, ਵੀਡੀਓ ਪਾਉਂਦੀ ਆ। ਸਾਰਾ ਟੱਬਰ, ਕੋਈ ਕਿਸੇ ਨੂੰ ਗਵਾਂਢੀਆਂ ਨੂੰ ਨੀ ਘਰੇ ਆਉਣ ਦਿੰਦੇ। ਬਾਹਰ ਲਾ ਲਾਂਦੇ ਨੇ ਵੀ ਆਪਣੇ ਘਰੇ ਨਾ ਕੋਈ ਆ ਜੇ, ਵੀਡੀਓ ਬਣਾਵਾਂਗੇ, ਮੱਝਾਂ ਡਰਨਗੀਆਂ।
ਆਏ ਆਏ।
ਪਰ ਇਹ ਮਈਆਂ ਨੇ ਬਾਈ, ਬੱਚਾ ਲਾਉਣ ਦੀ ਲੋੜ ਨਹੀਂ ਹੈਗੀ। ਲੈ ਇਹਦੇ ਥੱਲੇ ਬਹਿ ਜਾ, ਲਿਆਈ ਉਰਾਂ ਕੈਮਰਾ।
ਧਮਾਕੇ ਛੱਡਦੀਆਂ ਨੇ, ਧਮਾਕੇ।
ਪਹਿਲਣ ਕੱਟੀ ਆ ਬਾਈ, ਇਹ ਰੱਬ ਉਮਰ ਲਾਵੇ, ਅਗਲੇ ਸੂਏ 3 ਲੱਖ ਦਾ ਮਾਲ ਆ। ਚੀਜ਼ ਆ ਥਾਣੇ ਦੀ।
ਤੋਰ ਕੇ ਨਾ ਇੱਕ ਵਾਰੀ, ਲੈ ਤੋਰ ਕੇ ਨਾ। ਏਕਮ ਕਹਿੰਦਾ ਸਿਰੇ ਵਾਲਾ ਸੱਪ ਹੈ ਏਕਮ ਇਹ। ਏਕਮ ਵੀ ਸ਼ੌਂਕੀ ਆ, ਕਹਿੰਦਾ ਸਿਰੇ ਵਾਲਾ ਹੀ ਸੱਪ ਹੋਵੇ, ਘਰੇ ਹੋਵੇ। ਆਹ ਦੇਖੋ, ਆ ਦੇਖੋ, ਪਹਿਲਣ ਆ, ਛੀ ਦੰਦ ਆ, ਵੱਡੀ ਦਾ ਏਡੀ ਕਾ ਵੀ ਜੇ ਤੁਸੀਂ ਘਰੇ ਆ ਕੇ ਵੀ ਦੇਖੋਗੇ ਨਾ, ਐ ਨਹੀਂ ਕਹੋਗੇ।
ਇੱਕ ਦਿਨ ਆਪਾਂ ਲੈਤੀਆਂ ਨੇ, ਤੂੰ ਵੀ ਉੱਥੇ ਦੀ ਮੰਡੀ 'ਚ ਹੀ ਲੈ ਕੇ, ਮੈਂ 185 ਦੀ, ਉੱਥੇ 2 ਲੱਖ ਦੀ ਝੋਟੀ ਵਿਕੀ ਤੀ ਮੇਰੀ। ਇਹਦੇ ਨਾਲੋਂ 19 ਦੀ 21 ਨਹੀਂ ਤੀ।
ਠੀਕ ਹੈ।
ਆਹ ਝੋਟੀ ਉਦੋਂ ਵੀ ਚੰਗੀ ਹੈ, ਜਿਹੜਾ ਇਹਦਾ ਆਪਾਂ ਰੇਟ ਦਵਾਂਗੇ ਯਾਰ, ਬਾ ਕਮਾਲ ਵਾਲੀ ਗੱਲ।
ਲੰਬੀ ਤੋਰ ਮਾੜੀ ਜੀ ਉਧਰ ਨੂੰ। ਰੇਟ ਹੈਰਾਨ ਕਰੂੰ ਕਹਿੰਦਾ, ਰੇਟ ਹੈਰਾਨ ਚੀਜ਼ਾਂ ਦਾ ਮਿਲਾ ਦਿੰਦਾ ਅਗਲਾ, ਪਰ ਨਾਲ ਨਾਲ ਰੇਟ ਨਹੀਂ ਮਿਲਾਉਂਦਾ। ਉਹ ਇਦਾਂ ਦੀਆਂ ਝੋਟੀਆਂ ਦੇ ਉਹੀ ਗੱਲ ਆ।
ਯਾਰ ਇੱਕ 30 ਨੂੰ 25 ਨੂੰ ਕੱਦੂ ਵਿਕੀ ਜਾਂਦੇ ਨੇ, ਏਡੇ ਏਡੇ ਗਲੇ ਗਲੇ ਜਾਨੀ ਕੱਦੂ ਬੁਸ ਬੁਸਿਆ ਹੋ ਜਾਂਦਾ। ਪੰਜ ਚਾਰ ਦਿਨਾਂ ਬਾਅਦ ਉਹ ਨਾ ਉਹਦਾ ਆਵੇ ਰੇਤੇ ਦੇ ਮਾਰ ਚ ਆਵੇ ਨਾ ਕਾਸੇ 'ਚ, ਉਹ ਲੋਕ ਵੇਚੀ ਜਾਂਦੇ ਆ 20 25 ਨੂੰ।
ਛੋਟੇ
ਤਾਜ਼ੀ ਸਬਜ਼ੀ ਵਾਲੀ ਫੁੱਲ ਵਾਂਗੂ ਖਿੜੀ ਫਿਰਦੀ ਹੈ ਮਟਰ ਪਨੀਰ ਵਾਂਗੂ।
ਹਾਂ।
ਹੈ।
ਛੋਟੇ ਛੋਟੇ ਕੱਦੂ।
ਕੱਦੂ ਵੇਚੀ ਜਾਂਦੇ। ਮੈਂ ਇੱਕ ਕੋਈ ਗੱਲ ਕਹਿੰਦਾ ਵੀ ਮੇਰੀ ਮੱਝ ਕੋਈ ਆਨਲਾਈਨ ਨਾ ਮੰਗਾਵੇ, ਘਰੇ ਆ ਕੇ ਅੱਖਾਂ ਨਾਲ ਦੇਖ ਕੇ, ਜੇ ਤਾਂ ਅਗਲੇ ਦੇ ਮੋਢੇ ਨਾਲ ਟੱਪ ਗਈ ਤਾਂ ਤਾਂ ਮੈਂਹ ਲੈ ਲੇ ਆਪਣੀ, ਨਹੀਂ ਮੈਂਹ ਲਵੇ ਨਾ।
ਕਿੰਨਾ ਦੁੱਧ ਹੈ ਹੁਣ?
13 ਡੱਬੇ ਮਾਰ ਕੇ ਦੂੰ। ਕੰਡੇ ਵਾਲਾ 11.5 ਹੋਣਾ। 13 ਮਤਲਬ ਕਿ ਖੁੱਲਾ।
ਕਿੰਨੇ ਪੈਸੇ?
ਮੁੱਲ ਤਾਂ ਯਾਰ ਉਹੀ ਗੱਲ ਆਪਾਂ ਕਰਨੀ ਨਹੀਂ।
ਕਰਦੇ ਹੈਰਾਨ ਅੱਜ ਕਮੈਂਟਾਂ 'ਚ ਪੜਨ ਨੂੰ ਮਿਲੇ ਬਸ।
1 ਲੱਖ 65,000 ਦੀ ਕੱਟੀ ਦੇ ਦੂੰ।
1 ਲੱਖ
65,000 ਦੀ। ਲੋਕ 3.5 ਤਿੰਨ ਮੰਗਦੇ ਨੇ ਇਹੀ ਜਿਹੀਆਂ ਝੋਟੀਆਂ ਦੇ ਤਿੰਨ ਤਿੰਨ।
ਦੇਖਦਾ ਵੀਡੀਓ ਤੂੰ?
ਦੁਨੀਆ ਦੇਖਦੀ ਆ ਆਪਣੀ, ਦੇਖੀ ਆ, ਪਰ ਇਹ ਅਗਲਾ ਘਰੇ ਆਵੇ। ਮੈਂ ਕਹਿੰਦਾ ਵੀ ਘਰੇ ਆ ਕੇ ਦੇਖੇ, ਐਡੀ ਕੁ ਮੈਂਹ ਹੁੰਦੀ ਆ, ਥੱਲੇ ਵੜ ਜਾਂਦਾ ਕੈਮਰੇ ਵਾਲਾ। ਦੀਵਾਨ ਬੈੱਡ ਜਿੱਡੀ ਆਇਆ ਸਾਡੇ ਵਾਲੀਆਂ ਤਾਂ ਘੋੜੀ ਜਿੱਡੀ ਗਾਂ, ਨੁਗਰੀ ਜਿੱਡੀ 64 ਇੰਚ ਆਹ ਨਹੀਂ ਚੀਜ਼ਾਂ ਮਿਲਦੀਆਂ। ਜੇ ਇਹਨੂੰ ਬਾਜ਼ਾਰ ਬਜੂਰ ਛੱਡਤਾ ਨਾ, ਫਿਰ ਦੱਸੂ ਵੀ ਮੈਂ ਕੀ ਕਹਿਨੀ ਆ।
ਹਾਂ।
ਬਾਕੀ ਯਾਰ ਸੰਧੂ
ਇੱਕ ਕੀ ਹੋਰ ਕਹਿੰਦਾ ਹੁੰਦਾ, ਮੈਂ ਤੋਕੜ ਇੰਨੇ ਦੀ ਲੈ ਲੂੰ ਇਹ।
ਇਹ ਝੋਟੀ 1.25 ਲੱਖ ਦੀ ਮੈਂ ਤੋਕੜ ਲੈ ਲੂੰਗਾ।
1.25 ਲੱਖ ਦੀ ਤੋਕੜ ਲੈ
ਹਾਂ, ਅੱਜ ਇੱਕ 65 ਦੀ ਦੇ ਕੇ ਮੈਨੂੰ 3 ਮਹੀਨੇ ਦੀ ਗੱਭਣ ਕਰਾ ਕੇ ਬੱਚਾ ਨਾਲ ਲਊ, 1.25 ਲੱਖ ਦੀ ਲੈ ਲਊ।
1.25 ਲੱਖ ਦੀ ਲੈ ਲੂੰ ਤੋਕੜ। ਕੇਰਾਂ ਤੁਸੀਂ ਹੱਥ ਜਾ ਪੈਂਦਾ ਕਰ ਦਿਓ ਵੀ ਚੈੱਕ ਪਾਸ।
ਤੋਕੜ ਦਾ ਯਾਰ ਕੁਛ ਕੀਨੀ ਦਾ ਮੁੱਲ ਆ, ਉਹ ਬੱਲੀ ਮੈਂਹ ਉਹ ਖੜੀ ਆ। ਚੈੱਕ ਕਰਾਤੀ, ਘਰੇ ਖੜੀ ਆ, ਵੇਚਦਾ ਨਹੀਂ ਮੈਂ।
ਠੀਕ ਹੈ।
ਲੋਕ ਮੈਨੂੰ, ਮੈਂ 1.60 ਮੰਗਿਆ ਤੇ ਮੈਨੂੰ 80 ਵੀ ਲਾਉਂਦੇ ਸੀ। ਪਰ ਆਪਾਂ ਵੇਚਣੀ ਨਹੀਂ, ਲੋਕਾਂ ਨੂੰ ਦਿਖਾਉਣੀ ਆ ਜਿੱਦੇ 3 ਲੱਖ ਵੱਟੇ ਆ ਸਵਾ ਕੇ।
ਠੀਕ ਹੈ।
ਲੋਕਾਂ ਨੂੰ ਵੀਡੀਓ ਪਾਉਂ ਤੇਰੇ ਚੈਨਲ ਤੇ ਵੀ ਅੱਜ 3 ਲੱਖ ਦੀ ਮੈਂਹ ਵਿਕਦੀ ਆ।
ਠੀਕ ਹੈ।
ਹਾਂ, ਉੱਤੇ ਤੇਰੇ ਚੈਨਲ ਤੇ ਪਾਉਣੀ ਆ ਉਹ। ਉਹ ਸਾਈਡ ਤੇ ਲਾਤੀ, ਉਹ ਖੜੀ ਆ ਕਰਮ ਵਾਲੀ।
ਠੀਕ ਹੈ। ਠੀਕ ਹੈ।
ਇੱਕ 65 ਦੀ ਝੋਟੀ ਦੇ ਦਾਂਗੇ ਸੰਧੂ।
ਅਗਲਾ ਨੰਬਰ ਤੋਰ।
16 ਕਿਲੋ ਦੁੱਧ ਦੇ ਦੂ ਝੋਟੀ।
ਅਗਲਾ ਨੰਬਰ ਤੋਰ।
ਇਹ ਵੀ ਝੋਟੀ ਬਹੁਤ ਚੰਗੀ ਆ, ਦੂਜਾ ਸੂਆ।
ਛੋਟੀ ਲੈ ਲਾ। ਤੋਰ ਤੋਰ ਤੋਰ।
ਬਹੁਤ ਚੰਗੀ ਮੈਂਹ ਆ। 11 12 ਕਿਲੋ ਦੁੱਧ ਤੋਂ ਸਟਾਰਟਿੰਗ ਹੈ।
ਇਹਦਾ ਦੂਜਾ ਸੂਆ ਬਾਈ?
ਦੂਜਾ ਵੀਰੇ, ਪਿਓਰ ਦੂਜਾ।
ਦੂਜਾ ਸੂਆ ਓਏ, ਜੇ ਉਹੀ ਗੱਲ ਆ, ਐਨ ਨਾੜਾਂ ਵਾਲੇ ਵਾ। ਆ ਦੇਖ ਲੋ ਕੀ ਗੱਲਾਂ ਬਾਤਾਂ ਨੇ, ਅਗਾੜੀ ਪਿਛਾੜੀ ਦਾ ਥਣ ਲੱਗਿਆ ਬਾਬੇ ਕੋਈ।
ਪੰਜੇ ਮਈਆਂ 'ਚ ਯਾਰ ਕੋਈ ਘਾਟ ਨਹੀਂ ਹੈਗੀ ਥਣ ਕਿਹੜਾ ਲੱਗਿਆ ਇਹਨੂੰ ਕਰਮ ਵਾਲੀ ਨੂੰ, ਉੱਤੋਂ ਹੱਡੀ ਦੇਖੀ ਕਿਹੜੀ ਲੱਗੀ ਆ।
ਇਹਨੂੰ ਕੱਦ ਕਾਠ ਇਹਦਾ, ਥਣ ਥਣੌਟ ਲੰਬੀ ਤੋਰ ਮਾੜੀ ਜੀ।
ਗੱਲ ਯਾਰ ਕੱਦ ਦੀ ਤਾਂ ਹੈਪੀ ਮੇਰੀ ਹਮੇਸ਼ਾ ਹੀ ਚੜਾਈ ਆ। ਕਿ ਕੱਦ ਛੋਟਾ ਤਾਂ ਲਓ ਨਾ, ਨਹੀਂ ਕਹਿ ਦਿਓ ਬਾਈ ਅਗਲੇ ਨੂੰ।
ਠੀਕ ਹੈ।
ਬਾਹਲੇ ਬੰਦੇ ਮੁੜਦੇ ਆ ਘਰੋਂ ਆ ਕੇ।
ਉਹ ਵੀਡੀਓ 'ਚ ਕਈ ਵਾਰੀ ਛੋਟੀਆਂ ਮਈਆਂ ਵੀ ਯਾਰ ਲੋਕਾਂ ਦੇ ਵੱਡੀਆਂ ਲੱਗੀ ਜਾਂਦੀਆਂ ਨੇ ਯਾਰ।
ਹੁਣ ਜਿਵੇਂ ਆਪਣੇ ਆਹ ਤਿੰਨੇ ਚਾਰੇ ਮਈਆਂ ਵੱਡੀਆਂ ਨੇ, ਵੀਡੀਓ 'ਚ ਨਹੀਂ ਪਤਾ ਛੋਟੀਆਂ ਚਮਕੀਆਂ।
ਹਾਂ, ਹੁੰਦਾ ਇਹ ਕਈ ਵਾਰੀ ਛੋਟੀਆਂ ਵੀ ਵੱਡੀਆਂ ਚਮਕਦੀਆਂ।
15 ਕਿਲੋ ਦੁੱਧ ਦੇਣਾ ਹੈਪੀ ਇਹਨੇ ਕਰਮ ਵਾਲੀ ਨੇ।
ਠੀਕ ਹੈ। ਮਾੜੀ ਜਿਹੀ ਗੱਲਬਾਤ, ਧਾਰ ਧੂਰ ਕੀ ਰਿਪੋਰਟ ਹੈ?
ਧਾਰ ਧੂਰ ਤਾਂ ਇਹਦੇ ਹੱਥ ਵੀ ਨਹੀਂ ਲਾਉਣ ਦੀ ਲੋੜ। ਨਾੜਾਂ ਵਾਲਾ ਚੱਡਾ ਬਿੰਦੂ ਆ ਤੇ ਸਭ ਤੋਂ ਵੱਡੀ ਗੱਲ ਸਫਾਈ ਦੇਖ ਯਾਰ ਤੂੰ।
ਹਾਂ।
ਬਾਕੀ ਆ ਚੀਜ਼ਾਂ ਦੇਖੀ, ਐ ਨਹੀਂ ਵਾਧੂ ਫੈਂਟ ਕਿਤੇ ਵੀ ਮਈਆਂ ਚਮੜੀ ਚੁਮੜੀ ਦੀਆਂ। ਗੱਲ ਉੱਥੇ ਹੀ ਫੇਰ ਆਉਂਦੀ ਆ ਯਾਰ, ਪਤਾ ਨਹੀਂ ਤਾਂ ਲੋਕ ਕੰਮ 'ਚ ਵੜ ਕੇ ਪਤਾ ਨਹੀਂ ਮੈਨੂੰ ਹੀ ਮੰਦੀਆਂ ਮਿਲ ਗਈਆਂ। ਮੈਨੂੰ ਮੈਸੇ ਮਿਲੀਆਂ, ਮੈਂ 1.5 ਲੱਖ ਦੀ ਦੇ ਦੂੰ, ਪਰ ਮੇਰਾ ਮਨ ਕਹੀ ਜਾਂਦਾ ਵੀ ਮੈਂ 70 80 ਦੀ ਆ।
ਮੈਸੇ
ਵੀ 1 70 75 ਦੀ ਵੀ।
ਅੱਜ ਕਿੰਨੇ ਦੀ ਦੇ ਦਾਂਗੇ?
1.5 ਲੱਖ ਦੀ ਮੈਂ ਦੇ ਦੂੰ ਬਾਈ।
ਅੱਜ 1.5 ਲੱਖ ਦੀ ਝੋਟੀ ਦੇ ਦਾਂਗੇ।
ਸਾਈਡਾਂ ਵਾਲੇ ਦੰਦ ਚੱਕੇ ਨੇ।
ਹਾਂ, ਅੱਜ ਨਾ ਝੋਟੀ 1.5 ਲੱਖ ਦੀ ਲੈ ਦਾਂਗੇ, ਮੇਲਾ ਲੁੱਟਣ ਕਿੰਨੀ ਪਿਆ ਮਿੱਤਰੋ।
ਬਾਈ ਯਾਰ ਮੈਂ ਬਾਹਲਾ ਤਾਂ ਕਹਿੰਦਾ ਨਹੀਂ, 15 ਕਿਲੋ ਠੰਡਾ ਦੁੱਧ ਚਵਾਉ।
ਠੀਕ ਹੈ।
ਜਮਾ ਬਰਫ ਵਰਗਾ।
ਬਰਫ
11 12 ਕਿਲੋ ਤੋਂ ਸਟਾਰਟਿੰਗ ਹੋਇਆ।
ਠੀਕ ਹੈ।
ਹਾਂ, ਬਾਕੀ ਇਹ ਸਿੰਗ ਮੂੰਹ ਤੇਰੇ ਸਾਹਮਣੇ ਆ ਸੰਧੂ।
ਸਿੰਗ ਮੂੰਹ ਸਾਹਮਣੇ ਆ।
ਹਾਂ।
ਥਣ ਥਨੌਟ ਸਮਾ ਸਾਹਮਣੇ ਆ ਤੇ ਬਾਕੀ ਨਾ ਮੇਨ ਚੀਜ਼ ਤਾਂ ਰੇਟ ਸਾਹਮਣੇ
ਬਾਕੀ ਯਾਰ ਮੈਂ ਇੱਕ ਵਾਰੀ ਵਾਰੀ ਕਹਿਣਾ ਵੀ ਘਰੇ ਆ ਕੇ ਮੱਝਾਂ ਚੋ ਕੇ ਲੈ ਕੇ ਜਾਓ ਦੋ। ਦੇਖੋ ਫੋਨ ਤੇ ਤਾਂ ਕਮੈਂਟਾਂ ਵਾਲਿਆਂ ਨੇ ਵੀ ਬਕਵਾਸ ਮਾਰਨੀ ਆ ਜਿਹੜੇ ਨੇ ਮਾਰਨੀ ਆ।
ਠੀਕ ਹੈ।
ਵੀ ਐ ਆ ਬਾਹ ਹੈ। ਪਰ ਚੀਜ਼ ਤੇ ਮੁੱਲ ਵੀ ਲੱਗਦਾ। ਚਲੋ ਮੰਦਾ ਠੰਡਾ ਹੁੰਦਾ, ਜਿਵੇਂ ਹੁਣ 15,000 ਮੈਂ ਡਾਊਨ ਹੋਈ ਪਈ ਆ ਸੰਧੂ। ਹੁਣ 15,000 ਮੈਂ ਡਾਊਨ ਹੋਈ ਪਈ ਆ। ਕੋਈ ਨਾ ਕੋਈ ਨਾ ਫਿਰ ਕਰਦੀ।
ਘਟਿਆ ਰੇਟ।
ਘਟਿਆ ਰੇਟ ਯਾਰ, ਤਾਂ ਹੀ ਆਪਾਂ ਰੇਟ ਘੱਟ ਕੇ ਪਾਏ ਨੇ, ਆਪਾਂ ਨੂੰ ਮਿਲੀਆਂ ਨੇ ਜੇ ਕਿਤੋਂ। ਤੇ ਮੈਂ ਇਹੀ ਕਹਿਣਾ ਵੀ ਮੇਰਾ ਬਾਹਲਾ ਮਨ ਖੁਸ਼ ਹੋਵੇ ਜੇ ਆਪਣੇ ਘਰੋਂ ਮਈਆਂ ਕੋਈ ਚੋ ਕੇ ਲੈ ਕੇ ਜਾਏ।
ਠੀਕ ਹੈ।
ਹੈ।
ਉਹ ਲਿਆ ਅੱਜ ਦੀ ਚੈਂਪੀਅਨ ਹੀਰ, ਅੱਜ ਦੀ ਚੈਂਪੀਅਨ ਨੂੰ ਲਿਆ, ਅੱਜ ਦੀ ਨੂੰ ਇੱਧਰ ਨੂੰ। ਆ ਝੋਟੀ ਤੇ ਨਾ ਹਰੇਕ ਦੀ ਨਿਗਾਹ, ਇਹਦੀ ਚਰਚਾ ਬਾਹਲੀ ਆ।
ਇਹ ਝੋਟੀ ਤਾਂ ਯਾਰ ਬੱਚੇ ਲੈਣ ਵਾਲੀ ਆ।
ਇਹਦੇ ਨਾ ਇਹਦੀ ਚਰਚਾ ਬਾਹਲੀ ਆ।
ਗੁੱਲੇ ਦੇਖੀ ਕਿੱਡੇ ਕਿੱਡੇ ਨੇ। ਆ ਜਾ ਪੁੱਤ।
ਇਹਦੀ ਗਾਰੰਟੀ ਕਹਿੰਦਾ ਬਾਈ।
ਨਹੀਂ।
ਆ ਦੇ।
ਲੈ ਕਿੰਨਾ ਦੇਖੀ, ਉਹ ਦੇਖ ਤੂੰ ਕਿੱਡਾ ਗਾ। ਪਾਕਿਸਤਾਨ ਵਾਲੇ ਨਹੀਂ ਕਹਿੰਦੇ ਨੇ ਇਹ ਮੂੰਹ, ਮੈਂ ਇਹਦੀ ਬੂਥੀ ਛੋਟੀ ਹੋਵੇ, ਇਹਦੀ ਬੂਥੀ ਦੇਖ ਕਿੱਡੀ ਗਾ। ਗੋਡੀ ਦੇਖ, ਲੀਲੀ ਰਾਵੀ ਵਰਗੀ ਗੋਡੀ ਹੈ ਇਹਦੀ।
ਜੇ ਬੂਥੀ ਵੱਡੀ ਹੋਵੇ ਤਾਂ ਉਹ ਕੰਮ ਨਹੀਂ।
ਵਧੀਆ ਮੈਂ ਨਹੀਂ ਹੁੰਦੀ ਬਾਹਲੀ ਲੰਬੀ ਬੂਥੀ ਦੀ।
ਆ ਦੇਖੋ ਓਏ, ਆ ਦੇਖੋ ਓਏ।
ਠੰਡੀਆਂ ਦੇਖ ਲੈ ਹੈਪੀ ਯਾਰ। ਕੱਪੜਾ ਤੂੰ ਚੱਪਲਾਂ ਕੱਢ ਕੇ ਤੂੰ ਵੀ ਸਾਡੇ ਫਰਸ਼ ਤੇ ਡਿੱਗ ਜਾਏਗਾ।
ਮੈਂ ਡਿੱਗਦਾ ਤਿਲਕਦਾ ਬੰਦਾ।
ਇੰਨਾ ਕੀ ਉਹ ਆ ਕਿਉਂਕਿ ਫਰਨੈਲ ਦਾ ਮੁੱਕਰੇ ਦੀ ਅੱਜ ਸਿੱਟਾਂਗੇ ਉਹ।
ਇਹ ਕੱਲ ਸੂਈ ਆ ਬਾਈ?
ਕੱਲ ਸੂਈ ਆ ਬੋਲੇ ਚ, ਸਵੇਰੇ ਵੈਸੇ ਅੱਧੀ ਅੱਧੀ ਕਿਲੋ ਦੁੱਧ ਛੱਡਿਆ ਹੋਇਆ।
ਠੀਕ ਹੈ।
ਜੇਰ ਜੂਰ ਡੰਨ, ਮਗਰ ਕੱਟਾ। ਬਾਕੀ ਆ ਚੀਜ਼ਾਂ ਦੇਖ ਯਾਰ ਹੈਪੀ, ਇਹ ਉਹ ਮੋਟੀ ਨਿੱਕ ਜਿਵੇਂ ਇਹਦੇ ਉੱਤੇ ਕਰਮ ਵਾਲੀ ਦੇ ਵਜਨ ਨਾ ਤੇਲ ਤੂਲ ਜਾਣੇ। ਦੇਖੀ ਕਿਵੇਂ ਸੱਪ ਦੀ ਕੰਚ ਵਰਗੀ ਚਮੜੀ ਆ।
ਹਾਂ, ਮੈਨੂੰ
ਯਾਰ 18 ਕਿਲੋ ਠੰਡਾ ਦੁੱਧ। ਇੱਕ ਹੋਰ ਆ, ਕੋਈ ਜੇ ਆਪਣੇ ਨਾਲ ਸੌਦਾ ਕਰ ਲੇ, ਅੱਜ ਦਾ ਰੇਟ ਤਾਂ ਬਾਹਲਾ ਆਪਾਂ ਨੇ ਬਾਹ ਕਮਾਲੀ ਪਾਉਣਾ। ਅੱਜ ਦਾ ਰੇਟਾਂ ਵਾਸਤੇ ਤੈਨੂੰ ਬੁਲਾਇਆ ਮੈਂ ਵੀ ਆਪਾਂ ਲੋਕਾਂ ਨੂੰ ਦੱਸਣਾ ਬਾਈ 20,000 ਮੈਂਸ ਮੰਦੀ ਹੋ ਗਈ। ਤੇ ਨੰਬਰ 2, ਰੱਬ ਦੇ ਭਲਾ ਕਰੇ, ਅੱਜ ਦਾ ਇਹਦਾ ਰੇਟ ਉਹੋ ਜਿਹਾ ਪਾਵਾਂਗੇ ਜਿਹੜਾ ਚਲੋ ਹੁੰਦਾ। ਤੇ ਜੇ ਕੋਈ ਕਹੂ ਆਪਾਂ ਦੁੱਧ ਤਿਆਰ ਕਰਕੇ ਲੈਬ ਚਵਾ ਕੇ ਮੈਂ ਵੇਚਾਂਗੇ।
ਠੀਕ ਹੈ।
ਹਾਂ, ਕਿਉਂਕਿ ਇਹ ਵਿਕ ਜਾਣੀਆਂ ਨੇ ਸਾਰੀਆਂ ਹੀ ਮਈਆਂ, ਤਾਂ ਐ ਨਹੀਂ ਪਤਾ ਕਰਮ ਵਾਲੀ ਇਹੀ ਪਹਿਲਾ ਨੰਬਰ ਲਾ ਦੇ। ਪਰ ਚਾਰ ਕੁ ਦਿਨ ਜੇ ਇਹ ਮਈਆਂ ਵਿਕ ਗਈਆਂ, ਇਹਨੂੰ ਕੱਲੀ ਤੇ ਜ਼ੋਰ ਲਾ ਕੇ ਟੋਬੇ ਟਾਬੇ 'ਚ ਛੱਡ ਦਿਆ ਕਰਾਂਗੇ, ਨਾਲੇ ਟੋਬਾ।
ਠੀਕ ਹੈ।
ਤਾਂ ਮੈਂ ਇਹਦਾ ਆਪਾਂ 20 ਕਿਲੋ ਦੁੱਧ 18 ਚਵਾ ਕੇ ਦੇਵਾਂਗੇ।
ਚਵਾ ਕੇ ਦੇਵਾਂਗੇ ਓਏ। ਤੁਸੀਂ ਇੱਕ ਵਾਰੀ ਨਾ ਇਹਦੇ ਆਹ ਹਿੱਸੇ ਤੇ ਨਿਗਾਹ ਮਾਰਿਓ ਤਾਂ ਕੇਰਾਂ, ਇਹ ਕੱਲੇ ਕੱਲੇ ਥਣ ਚੋਂ ਚਾਰ ਚਾਰ ਕੱਢਣ ਦਾ ਦਮ ਰੱਖਦੀ ਹੈ, 4-4 ਕਿਲੋ।
ਇੱਥੇ ਖਾਲੀ ਹੈ ਵਿਚਾਰੀ ਕਰਮ ਵਾਲੀ।
ਹਾਂ, ਬਾਹਲੀ ਚੰਗੀ ਆ, ਨਜਾਇਜ਼ ਹੀ ਘਰੇ ਰੱਖਣ ਵਾਲਾ ਪਸ਼ੂ ਆ। ਠੰਡੀ ਵੀ ਬਾਹਲੀ ਹੋਊਗੀ, ਉਹੀ ਗੱਲ ਆ। ਆ ਦੇਖੋ, ਪਾਕਿਸਤਾਨ ਵਾਲੀਆਂ ਮਈਆਂ ਨਾਲ ਉਹ ਤਾਂ ਨਹੀਂ ਰਿੜਕੇ ਤਾਂ ਨਹੀਂ ਆ ਗਈ ਹਲਕੇ ਪੱਤਣ 'ਚ।
ਦੇਖ, ਦੇਖੀ ਆ, ਦੇਖੀ ਕੀ ਲੱਗਿਆ। ਬੱਚਾ ਤਾਂ ਨਹੀਂ ਲਾਉਣਾ?
ਆ ਦੇਖੋ, ਚੋਣ ਤਾਂ ਫਿਰ ਪਾਉਂਦਾ ਹੋਣਾ ਧਮਾਕੇ ਬਾਈ।
ਬਾਲਟਾ ਭਰ ਦਿੰਦੀ ਆ ਕਰਮ ਵਾਲੀ।
ਹੈਂ?
ਲਾਉਣਾ ਲਾ ਦੇਣਾ ਬੱਚਾ।
ਚੋ ਦੇ।
ਨਹੀਂ, ਬੱਚਾ ਫੜੀ ਪੁੱਤ ਫੋਲ।
ਚੋ ਦੇ ਕੇਰਾਂ ਤੁਹਾਡੀ ਇਹਦੀ ਦਮਕਾਰ ਵੀ ਸੁਣਾਈ ਦੇ।
ਆ ਚੌੜੀ ਜਿਹੀ ਬਾਲਟੀ ਦਈਓ।
ਇਹਦੀ ਦਮਕਾਰ ਪੈਣ ਦੇ ਅੱਜ।
ਉਹ ਫੜਾ ਦੇ।
ਲੈ ਰੇਟ ਸੁਣਨ ਵਾਸਤੇ ਬਸ 2 ਕੁ ਮਿੰਟ ਖੜ ਜਾਓ। ਰੇਟ ਵਾਲਾ ਵੀ ਅੱਜ ਵਹਿਮ ਕੱਢੇ ਦੇਣਾ, ਤੁਸੀਂ ਦੇਖਦੇ ਜਾਓ ਵੀ ਕੀ ਰੇਟ ਹੋਣਾ ਇਹਦੀ ਸਟਾਰ ਮੱਝ ਦਾ ਅੱਜ। ਅੱਜ ਦੀ ਸਟਾਰ ਮੱਝ ਹੈ ਇਹ। ਆ ਦੇਖਿਓ। ਬਾਹਲੀ ਅਸਲ ਆ ਚੋਣ ਨੂੰ ਤਾਂ। ਚੋਣ ਨੂੰ ਸਾਰੀ ਮਈਆਂ ਦੀ ਗਾਰੰਟੀ ਦਿੰਦਾ ਬਾਈ।
ਸਾਰੀਆਂ ਦੀ ਹੱਥ ਵੀ ਨਹੀਂ ਲਾਉਣ ਦੀ ਲੋੜ। ਮੈਂ ਦੇਖ ਲੈ ਵੀ ਦੁੱਧ ਜਿਹਾ ਪਟਾ ਗਈ, ਖਾਲੀ ਵਾਂਗੂ ਹੀ ਕਰਤੀ ਤੀ ਮੈਂ। ਨਹੀਂ ਖੀਸ ਇਹਦੀ ਤਾਂ ਸਰੋਂ ਦੇ ਤੇਲ ਵਰਗੀ ਸੀ। ਨਿਗਾਹ ਮਾਰੀ ਬਾਈ, ਅਗਲਾ ਕਹਿ ਦਿੰਦਾ ਵੀ ਬੋਲੇ 'ਚ ਮੈਂਹ ਫਿਰਦੀ ਆ, ਵੀ ਹੁਣ ਮਾਰੀ ਜਾਂਦੇ ਨੇ ਬਕਵਾਸ। ਰਾਤ ਵੀ ਚੋਈ ਮੈਂ, ਸਵੇਰੇ ਹੀ ਬੱਚਾ ਚੁੰਘਾਇਆ, ਕਿਉਂਕਿ ਯਾਰ ਨਿਆਣਾ ਬੱਚਾ ਵਿਚਾਰਾ।
ਚਿੱਟਾ ਕਰਿਆ ਪਿਆ ਦੁੱਧ ਹੁਣ
ਚਿੱਟਾ ਬਾਈ, ਮੈਂ ਤਾਂ ਛੋਟੀ ਸਾਰੀ ਪਾਈਆ ਪਾਈਆ ਦੁੱਧ ਛੱਡਿਆ ਸੀ।
ਛੇਤੀ ਬਣਦੀ ਆ।
ਬਾਈ, ਇਹਦਾ ਅਮਰੀਕਨ ਗਾਂ, ਇਹਨੂੰ ਵਿਚਾਰੀ ਨੂੰ ਬੈਠਣਾ ਔਖਾ ਹੋਇਆ ਪਿਆ ਸੀ ਯਾਰ।
ਹਾਂ, ਮੈਂਹ ਛੇਤੀ ਬਣਦੀ ਆ ਓਏ, ਜਿੰਨੀ ਜਲਦੀ ਖਾਲੀ ਕਰਾਂਗੇ ਉਨੀ ਛੇਤੀ।
ਗਰਮੀ ਦਾ ਟਾਈਮ ਆ। ਇੱਕ ਅੱਜ ਫੁਹਾਰੇ ਫੂਰੇ ਬੰਦ ਕਰਤੇ ਮੈਂ, ਤਾਜ਼ੀਆਂ ਮਈਆਂ ਨੇ ਯਾਰ। ਰੰਗ ਦੇਖ ਲੈ ਬਾਈ, ਸਾਡੇ ਬੰਦੇ ਨੇ ਅੱਜ ਮਈਆਂ ਸਾਂਭੀਆਂ, ਦੇਖ ਲੈ।
ਆਹ ਬੰਦੇ ਦੀ ਦੇਣ ਹੈ ਇਹ। ਅੱਜ ਫਿੱਟਾ ਪੂਰਾ ਓਏ।
ਮਸਾਂ ਸੈੱਟ ਕਰਿਆ ਇਹ ਖੁੱਲ
ਹੈਂ? ਖੁੱਲ ਗਿਆ ਜੀ, ਕਹਿ ਦੇਣਾ।
ਲੋਕਾਂ ਨੇ ਦਾਰੂ ਪੀਣ ਲੱਗ ਪਏ।
ਦੋ ਤਿੰਨ ਦਿਨ।
ਹੁਣ ਨਹੀਂ, ਹੁਣ ਛੜਾਤੀ ਇਹਦੀ।
ਛੱਡਤੀ ਅੱਜ ਤੋਂ।
ਕਾਲਾ ਸਮਾਨ ਖਵਾਇਆ ਕਰਾਂਗੇ।
ਕਿਹੜੇ ਬਾਬੇ ਦਾ ਨੇਮ ਪਲਦਾ ਅੱਜ?
ਫੜੀ ਗੰਢ ਬੱਚਾ। ਬਾਅਦ ਚ ਚੰਗਾ ਦੂੰ। ਨੇਮ ਨੂਮ ਤਾਂ ਹੈਪੀ ਦੇ ਅੱਗੇ ਹੀ ਪੈਣਗੇ ਜਾ ਕੇ।
ਹਾਂ।
ਬਹੂ ਦਾ ਦੋ ਵਿਆਹ ਕਰਾ ਗਿਆ ਸੀ ਇਹ ਕੰਜਰ ਦਾ।
ਆ ਇੱਕ ਨਹੀਂ ਹੁੰਦਾ ਛੇਤੀ ਅੱਜ ਦੇ ਟਾਈਮ 'ਚ।
ਹੈਂ?
ਅੱਜ ਦੇ ਟਾਈਮ 'ਚ ਆਪਣੇ ਇੱਕ ਨਹੀਂ ਹੁੰਦਾ। ਤਕੜਾ ਰਿਹਾ ਫਿਰ ਯਾਰ, ਦੋ ਕਰਾ ਗਿਆ।
ਤੇ ਕਿਸਮਤ ਨੇ ਤਾਂ ਤੈਨੂੰ ਦੁਬਾਰਾ।
ਸਾਰਾ 50 ਗ੍ਰਾਮ ਪਾਣੀ ਰੱਖਾਂਗੇ ਵਿੱਚ।
ਹਾਂ।
ਉਰੇ ਬੰਦੇ ਆਉਂਦੇ ਨੇ, ਨਜ਼ਰ ਨਹੀਂ ਲੱਗਦੀ ਤੈਨੂੰ ਵੀ, ਮੈਂ ਅੱਗੇ ਤੋਂ ਦੱਸਦਾ।
ਹਾਂ।
ਬੋਲੇ ਵਾਲੀ ਮੈਂਹ, 50 ਗ੍ਰਾਮ ਪਾਣੀ ਰੱਖ ਲੈ ਜੇ ਕਈ ਵਾਰੀ ਹੁਣ ਆਪਣੇ ਬੰਦੇ ਆਉਂਦੇ ਨਾ।
ਠੀਕ ਹੈ, ਨਜ਼ਰ ਨਹੀਂ ਲੱਗਦੀ ਓਏ। ਲੈ ਅੱਜ ਨਵਾਂ ਦੱਸਿਆ
ਆਪਣੇ ਲਾਣੇਦਾਰ ਦਾ ਦੱਸਿਆ ਹੋਇਆ ਕੋਈ।
ਵੀ ਵਿੱਚ 50 ਗ੍ਰਾਮ ਰੱਖੇ।
ਬਸ ਤੂੰ ਘੁੱਟ ਕੇ ਬਹਿ, ਆਪਣਾ ਮਨ ਹੋ ਜਾਂਦਾ ਵੀ ਪਾਣੀ ਆ ਦੁੱਧ ਚ ਅੱਧੇ ਕਾਪੀ।
ਹਾਂ। ਸੁਣਦਾ ਖੜਕਾ ਮੁੰਡਾ ਤੈਨੂੰ?
ਹਾਂ ਹਾਂ। ਤੜਕੇ ਵੀ ਚੋਈ ਆ ਇਹ।
ਠੀਕ ਆ, ਪਿਛਲਿਆਂ ਚੋਂ ਹੀ ਮਾਰਦੇ ਬਸ, ਫੇਰ ਕਰਾਉਣੇ ਗੱਲਬਾਤ।
ਕੋਈ ਆ ਜਾਂਦਾ ਨਾ। ਲਵੇ ਜੀ ਲਾ ਕੇ ਦੇਖ ਵੀ ਕੀ ਕਹਿੰਦੀ ਹੈ।
ਵੀ ਰੀਲ ਬਣਾਉਣ ਵਾਲੀ ਆ ਜੀ
ਇਹ ਉਮਰ ਲਾਵੇ ਕਰਮ ਵਾਲੀ ਜਿਹਦੇ ਹੀ ਜਾਵੇ।
ਉਮਰ ਲਾਵੇ। ਇਹਨੂੰ ਬਰੀਡ ਵਾਸਤੇ ਖਰੀਦਿਓ ਕੋਈ ਵੀ ਭਰਾ ਨਾ, ਐ ਨਾ ਖਰੀਦਿਓ ਯਾਰ ਵੀ ਆਪਾਂ ਨੇ ਅਗਲੇ ਸੂਏ ਬਦਲਣੀ ਆ, ਐ ਖਰੀਦਿਓ ਵੀ ਯਾਰ ਆਪਾਂ ਨੇ ਮੈਂਹ ਨਹੀਂ ਬਸ ਵੇਚਣੀ, ਮੈਂਹ ਨਹੀਂ ਬਸ ਵੇਚਣੀ, ਆਹ ਚੀਜ਼ ਲਾ ਕੇ ਖਰੀਦਿਓ। ਲੈ ਨੰਬਰ 9878447518, ਪਿੰਡ ਲੇਲ ਖੁਰਦ, ਜ਼ਿਲ੍ਹਾ ਸੰਗਰੂਰ, ਨੇੜੇ ਲਹਿਰਾ ਗਾਗਾ।
ਇਹਦਾ ਰੇਟ ਤਾਂ ਦੱਸ ਦੇ।
ਰੇਟ ਸੱਚ ਓਏ।
ਰੇਟ 1,60,000 ਦੀ ਦਾ ਅੱਜ ਦੀ ਘੜੀ।
1 ਲੱਖ
60,000 ਦੀ।
1,60,000 ਦੀ ਮਿਲੂ ਇਹ।
ਤੂੰ ਐ ਕਹੂ 4 ਦਿਨਾਂ ਨੂੰ ਵੀ ਅੱਜ 60 ਦੀ ਦੇ ਦੇ।
ਹਾਂ।
ਜਾਂ ਆਪਾਂ ਮੇਲੇ 'ਚ ਵੇਚਣ ਜਾਵਾਂਗੇ, ਉੱਥੇ ਨਹੀਂ ਬਾਈ ਦੇਣੀ, ਉੱਥੇ ਆਪਦਾ ਰੇਟ ਦੇਣਾ।
ਅੱਜ 160 ਦੀ।
ਉਹਦਾ ਦੀ ਘੜੀ ਆ।
ਠੀਕ ਆ।